ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਚਾਰ ਗਾਵਾਂ ਸੇਲ ਲਈ ਲੈ ਕੇ ਆਏ ਜੀ। ਤੋਕੜ ਗੱਭਣ, ਤੋਕੜ ਆ ਬਈ ਤੇ ਤਾਜੀ ਆ। ਆਓ ਪੁੱਛ ਲੈਣੇ ਬਾਈ ਡਿਟੇਲ। ਆਜੋ ਬਾਈ।
ਇੱਧਰ ਹੀ ਪੁੱਛ ਲਓ ਜੀ।
ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਨਾਮ ਤੇ ਐਡਰੈਸ ਬੋਲ ਦਿਓ।
ਨਾਮ ਚਮਕੌਰ ਸਿੰਘ ਹੈ ਜੀ, ਪਿੰਡ ਢਿੱਲਵਾਂ, ਜ਼ਿਲ੍ਹਾ ਬਰਨਾਲਾ ਜੀ।
ਠੀਕ ਹੈ ਬਾਈ, ਨੇੜੇ ਪਿੰਡ?
ਨੇੜੇ ਤਪਾ ਜੀ ਆਪਾਂ ਨੂੰ।
ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ 8146155102 ਜੀ।
ਠੀਕ ਹੈ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈੜ ਦੇ ਰਹੇ, ਕਿਹੜਾ ਸੂਆ ਸੂਈ ਹੈ?
ਇਹ ਡਾਕਟਰ ਤੀਜਾ ਸੂਆ ਸੂਈ ਵੀ ਆ।
ਕਦੋਂ ਸੂਈ ਹੈ ਬਾਈ?
ਸੂਈ ਨੂੰ ਉਹਨਾਂ ਅੱਜ 12-13 ਦਿਨ ਹੋ ਗਏ।
ਬੱਚਾ ਕੀ ਹੈ?
ਆ ਬੱਚਾ ਗਾ।
ਬੱਚਾ ਗਾ?
ਹਾਂ।
ਠੀਕ ਆ। ਦੁੱਧ ਕਿੰਨਾ ਬਾਈ?
ਦੁੱਧ ਹੁਣ 13 ਕੁ ਲੀਟਰ ਤਿਆਰ ਆ ਜੀ।
ਭਵਾ ਦੀ ਦੋ ਡੰਗ ਚੋਲੇ ਬਾਈ?
ਦੋ ਡੰਗ ਚਾਰ ਡੰਗ ਆਪਣੇ ਘਰੇ ਤਸੱਲੀ ਕਰਕੇ ਲੈ ਕੇ ਜਾਵੇ ਜੀ।
ਠੀਕ ਆ ਬਾਈ। ਦੁੱਧ ਬਾਈ ਕਹਿੰਦਾ 13 ਲੀਟਰ ਹਾਜ਼ਰ ਆ, ਭਾਵਾਂ ਦੀ ਬਾਈ ਚਾਰ ਡੰਗ ਚੋਲਿਓ।
ਤੇ ਚੋਲਾ ਭਾਵੇਂ ਰੱਸਾ ਛੱਡ ਕੇ ਐ ਵੀ ਕੋਈ ਉਹ ਨਹੀਂ, ਜਮਾ ਰੱਸਾ ਛੱਡ ਕੇ ਜੀ ਐ ਬਹਿ ਜਾ।
ਕੱਦ ਵੱਡ ਚੰਗਾ, ਰੰਗ ਰੂਪ ਚੰਗਾ, ਠੰਡੀ ਸੀਲ ਆ। ਠੀਕ ਹੈ। ਚਵਾਈ ਚੁਵਾਈ ਕਿਵੇਂ?
ਜਮਾ ਇੱਕ ਨੰਬਰ ਆ ਜੀ ਚਾਰੇ ਥਣਾਂ ਦਾ।
ਠੀਕ ਆ। ਮੋੜ ਲਿਆ ਬਾਈ। ਮੁੱਲ ਕੀ ਹੈ ਵੀਰੇ ਇਹਦਾ?
ਆ ਜਾਓ। ਮੁੱਲ ਡਾਕਟਰ ਇਹਦਾ 42,000 ਆ।
ਮਾਨਤਾਨ ਹੋ ਜੂ ਬਾਈ?
ਮਾਨ ਤਾਨ ਕਰ ਦਾਂਗੇ।
42,000 ਰੁਪਿਆ ਮੁੱਲ ਆ ਬਾਈ। ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ।
ਆ ਜਾਓ।
ਕੱਦ ਵੱਡ ਚੰਗਾ, ਰੰਗ ਰੂਪ ਚੰਗਾ, ਚਵਾਈ ਵੀ ਬਾਈ ਕਹਿੰਦਾ ਚੰਗੀ ਆ ਬਾਈ।
ਜਮਾ ਇੱਕ ਨੰਬਰ ਆ ਜੀ ਚਵਾਈ ਚੋਈ ਤਾਂ।
ਠੀਕ ਆ ਬਾਈ। ਅੱਗੇ ਵੀਰੇ 2 ਨੰਬਰ, ਕੀ ਡਿਟੇਲ ਆ ਇਹਦੀ?
ਇਹ ਡਾਕਟਰ ਦੂਜਾ ਸੂਆ ਜੀ।
ਕਦੋਂ ਸੂਈ ਆ ਬਾਈ?
ਇਹਨੂੰ ਹੋ ਗਏ 2.5 ਮਹੀਨੇ ਸੂਈ ਨੂੰ।
ਬੱਚਾ ਬਾਈ?
ਆਹ ਵੱਛੀ ਆ।
ਆਹ ਠੀਕ ਆ।
ਹਾਂਜੀ।
ਦੁੱਧ ਕਿੰਨਾ ਬਾਈ?
ਤੇ ਦੁੱਧ ਇਹਦੇ ਥੱਲੇ 11 ਲੀਟਰ ਹੁਣ ਜਮਾ ਕੰਡੇ ਵਾਲਾ।
ਠੀਕ ਆ। ਚਵਾਈ ਕਿਵੇਂ ਆ?
ਚਵਾਈ ਇੱਕ ਨੰਬਰ ਚਾਰੇ ਥਣਾਂ ਦੀ ਜਮਾ, ਕੋਈ ਪੂਰ ਨਹੀਂ, ਕੋਈ ਸ਼ਰਲਾ ਨਹੀਂ।
ਠੀਕ ਆ ਬਾਈ। ਫੇਸ ਚੰਗਾ, ਰੰਗ ਰੂਪ ਚੰਗਾ, ਤੋਰਾ ਤਾਰਾ ਚੰਗਾ। ਤੇ ਮੁੱਲ ਬਾਈ ਇਹਦਾ?
ਮੁੱਲ ਡਾਕਟਰ ਇਹਦਾ 35,000 ਰੁਪਈਆ।
ਮਾਨਤਾਨ ਹੋ ਜਾ?
ਮਾਨ ਤਾਨ ਕਰ ਦਿਆਂਗੇ ਥੋੜਾ ਬਹੁਤਾ।
35,000 ਰੁਪਿਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨ ਜ਼ਰੂਰ ਹੋ।
ਸੀਲ ਸਾਊ ਇਹ ਵੀ ਬਹੁਤ ਆ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਐ ਨਹੀਂ।
ਠੀਕ ਆ। ਠੀਕ।
ਆਜੋ।
ਚਵਾਈ ਵੀ ਚੰਗੀ ਆ।
ਜਮਾ ਇੱਕ ਨੰਬਰ ਹੈ ਚਵਾਈ ਚੋਈ ਤਾਂ।
ਠੀਕ। ਅੱਗੇ ਵੀਰੇ 3 ਨੰਬਰ, ਇਹਦੀ ਕੀ ਡਿਟੇਲ ਆ ਬਾਈ?
ਇਹ ਡਾਕਟਰ ਤੀਜਾ ਸੂਆ ਸੂਈ ਵੀ ਆ, 2.5 ਮਹੀਨੇ ਹੋ ਗਏ ਸੂਈ ਨੂੰ ਇਹਨੂੰ।
ਠੀਕ ਆ।
ਤੇ ਮੰਨ ਦੁੱਧ ਹੋਊਗਾ 13 ਲੀਟਰ ਇਹਦੇ ਥੱਲੇ ਵੀ।
ਠੀਕ ਆ।
ਹਾਂ।
ਠੀਕ ਆ। ਬੱਚਾ ਹੈਗਾ ਨਾ?
ਨਹੀਂ, ਬੱਚਾ ਨਹੀਂ ਹੈਗਾ ਜੀ ਇਹਦਾ।
ਠੀਕ ਆ। ਕੱਦ ਬਹੁਤ ਵੱਡਾ ਹਨਾ।
ਕੱਦ ਕੁੱਦ ਬਹੁਤ ਆ, ਫਾਰਮ ਵਾਲੀ ਹੈ ਬੈੜ ਵੀ ਪੂਰੀ ਡਬਲ।
ਥਣ ਸਹੀ ਚੱਲਦੇ ਆ?
ਥੋੜਾ ਜਿਹਾ ਸਾਡੇ ਘਰਾਂ ਚ ਢਿੱਲ ਮੱਠ ਜੀ ਹੋ ਗਈ ਸੀ, ਉਹਦਾ ਕਰਕੇ ਮਾਲ ਸਮਿਆ ਨਹੀਂ। ਦੁੱਧ 15 ਕਿਲੋ ਸੀ ਇਹ ਬੈੜ ਥੱਲੇ ਤਾਂ।
ਠੀਕ ਆ। ਥਣ ਸਹੀ ਚੱਲਦੇ ਨੇ?
ਜਮਾ ਜਮਾ ਓਕੇ ਹੈ ਜੀ।
ਠੀਕ ਆ। ਮੁੱਲ ਕੀ ਆ ਵੀਰੇ ਇਹਦਾ?
ਮੁੱਲ ਇਹਦਾ 36,000 ਰੁਪਈਆ।
36,000 ਰੁਪਇਆ। ਮਾਨਤਾਨ ਹੋ ਜੂ ਬਾਈ?
ਮਾਨ ਤਾਨ ਕਰ ਦਿਆਂਗੇ ਥੋੜਾ ਬਹੁਤਾ ਜੀ।
ਮੁੱਲ ਬਾਈ 36,000 ਰੁਪਇਆ, ਮੌਕੇ ਤੇ ਜਿਹੜਾ ਮਾਨਤਾਨ ਜ਼ਰੂਰ ਹੋ ਜਾਊਗਾ।
ਆ ਜਾ ਆ ਜਾ
ਕੱਦ ਫੁੱਲ ਡਬਲ ਆ ਬਈ, ਥਣ ਝੋਲੀ ਚੰਗੀ ਆ, ਫੇਸ ਫੂਸ ਵੀ ਚੰਗਾ।
ਆ ਜਾ ਆ ਜਾ।
ਅੱਗੇ ਵੀਰੇ 4 ਨੰਬਰ, ਕਿਹੜਾ ਸੂਆ ਸੂਈ ਵੀ ਇਹ?
ਇਹ ਡਾਕਟਰ ਤੋਕੜ ਗੱਭਣ ਆ, ਦੁੱਧ ਹੋਊਗਾ ਇਹਦੇ ਥੱਲੇ 5 ਕਿਲੋ ਤੇ ਮਨ 4.5 ਮਹੀਨਿਆਂ ਦੀ ਗੱਭਣ।
ਠੀਕ ਆ। ਠੀਕ ਆ। ਠੀਕ ਆ ਬਾਈ।
ਹਾਂਜੀ।
ਤੇ ਬੱਚਾ ਤਾਂ ਨਹੀਂ ਹੈਗਾ?
ਨਹੀਂ, ਬੱਚਾ ਨਹੀਂ ਇਹਦਾ ਹੈਗਾ ਜੀ।
ਊਂ ਠੰਡੀ ਸੀਲ?
ਸੀਲ ਠੰਡੀ ਬਥੇਰੀ ਹੈ ਜੀ, ਇੱਕ ਨੰਬਰ ਜਮਾ ਚਾਰੇ ਥਣਾਂ ਦੀ ਜੀ।
ਚਵਾਈ ਚੁਵਾਈ ਚੰਗੀ ਆ? ਠੀਕ ਆ ਬਾਈ।
ਚੈੱਕ ਪਾਸ ਆਪਾਂ ਆਪਦੇ ਹੱਥੀਂ ਕਰਾ ਲਈ, ਅਗਲਾ ਤਸੱਲੀ ਆਪਦੀ ਜਿਹੜੇ ਮਰਜ਼ੀ ਡਾਕਟਰ ਤੋਂ ਕਰਵਾ ਲਈ।
ਹਾਂ ਬਾਈ, ਬਾਈ ਕਹਿੰਦਾ ਆਪਣੀ ਕਰਾਈ ਵੀ ਆ ਚੈੱਕ, ਆਪਦੀ ਬਾਈ ਚੈੱਕ ਜ਼ਰੂਰ ਕਰਵਾ ਲਿਓ। ਤੋਰਾ ਤਾਰਾ ਚੰਗਾ, ਥਣ ਥੁਣ ਚੰਗਾ।
ਥੋੜੀ ਆਈ ਗਰੀਬ ਜੇ ਘਰੋਂ ਆ ਬਸ, ਊਂ ਸੀਲ ਠੰਡੀ ਆ, ਦੁੱਧ ਵੱਧ ਵੀ ਜਾਊ ਕਿਲੋ 2 ਕਿਲੋ ਹੋਰ ਵੀ ਵਾਜੂ।
ਠੀਕ ਹੈ ਵੀਰੇ, ਕੀ ਮੁੱਲ ਆ ਬਾਈ ਇਹਦਾ?
ਮੁੱਲ ਇਹਦਾ 23,000 ਆ ਜੀ, ਮਾਨ ਤਾਨ ਕਰ ਦਿਆਂਗੇ ਥੋੜਾ ਬਹੁਤ।
ਮਾਨ ਤਾਨ ਹੋ ਜੂ ਬਾਈ? 23,000 ਰੁਪਿਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨ ਤਾਨ ਜ਼ਰੂਰ ਹੋ ਜਾਊਗਾ। ਨਗ ਭਰਾ ਕੋਲੇ ਚਾਰ ਸੀ, ਚਾਰ ਹੀ ਦਿਖਾਤੇ। ਕਿਸੇ ਵੀਰ ਨੂੰ ਚਾਰਾਂ ਚੋਂ ਕੋਈ ਵੀ ਪਸੰਦ ਆਵੇ ਤਾਂ ਕਿ ਆਪਦੀ ਤਸੱਲੀ ਕਰਕੇ ਬਾਈ ਖਰੀਦ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।
ਹੋ ਜਾ।